ਸਾਡੀ ਮਾਤਾ ਜੀ ਦੀ ਡੈਥ ਹੋਈ ਆ ਅਸੀਂ ਜਲਾਲਾਵਾੜ ਰੋਡ ਤੇ ਦਿੱਲੀ ਵਾਲਿਆਂ ਦੇ ਹਸਪਤਾਲ ਲੈ ਕੇ ਗਏ ਸੀ ਮਾਤਾ ਜੀ ਦੇ ਛਾਤੀ 'ਚ ਦਰਦ ਹੁੰਦਾ ਸੀਗਾ ਅੱਤ ਘਟਨ ਤੋਂ ਬਾਅਦ ਫਿਰ ਕਹਿੰਦੇ ਵੀ ਇਹਨਾਂ ਦੇ ਸਟੰਟ ਪੈਣਗੇ ਉਹਨਾਂ ਨੇ ਇਕੋ ਕੀਤੀ ਆ ਇੰਜੋਗ੍ਰਾਫੀ ਕੀਤੀ ਹੈਗੀ ਆ ਤੇ ਸਟੰਟ ਸਾਨੂੰ ਨਹੀਂ ਪਤਾ ਪਾਇਆ ਕਿੰਨੇ ਪਏ ਆ ਤੇ ਸਾਨੂੰ ਉਹਨਾਂ ਨੇ ਉਸ ਤੋਂ ਬਾਅਦ ਵੀਡੀਓ ਵਿਖਾਈ ਹੈਗੀ ਆ ਕਹਿੰਦੇ ਵੀ ਅਸੀਂ ਆ ਸਟੰਟ ਪਾ ਦਿੱਤਾ ਜਾ ਦੇ ਫੁੱਲੇ ਜੋਗਣ ਗਏ ਹੈਗੇ ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਤਾਰਾ ਨਿਕਲਿਆ ਸਾਨੂੰ ਨਹੀਂ ਪਤਾ ਉਹਨਾਂ ਨੇ ਉਹਦੇ ਨਾਲ ਕੀ ਕੀਤਾ ਆਸਮਾਨ ਸਾਰਾ ਉਹਨਾਂ ਕੋਲ ਵਿੱਚੋਂ ਨਿਕਲਿਆ ਸੀ ਫੁੱਲਾਂ ਚ ਚੁਗਿਆ ਅਸੀਂ ਤਾਂ ਠੀਕ ਕਰਾਉਣ ਵਾਸਤੇ ਗਏ ਸੀ ਸਾਨੂੰ ਕੀ ਪਤਾ ਸੀ ਸਾਡੀ ਮਾਤਾ ਨਾਲ ਲੱਗਾ ਕੁਝ ਕਰਨਾ ਇਹਨਾਂ ਨੇ ਸਰਪਾ ਬਿਲਕੁਲ ਆਏ ਨਹੀਂ ਗਏ ਆਪ ਦਾ ਅੰਦਰ ਜੋ ਐਲਡੀ ਤੇ ਵੇਖ ਵੇ ਕੇ ਦੱਸੀ ਗਏ ਫੋਨ ਮਾਰੀ ਗਏ ਆਹ ਇੰਜੈਕਸ਼ਨ ਲਾ ਦੋ ਆਹ ਇੰਜੈਕਸ਼ਨ ਲਾ ਦੋ 15 20 ਅਨਾਂ ਦਸਾਂ ਮਿੰਟਾਂ ਦੇ ਵਿੱਚ ਇੰਜੈਕਸ਼ਨ ਲਾਤੇ ਮੇਰੀ ਮਾਂ ਕੜਪੜ ਕੜਪੜ ਕੇ ਮਰ ਗਈ ਕਹਿੰਦੇ ਹਾਰਟ ਫੇਲ ਹੋ ਗਿਆ ਜੀ ਕਿ ਕਿ ਦਾ ਸਟੈਂਡ ਪਹਿ ਰਿਆ ਕਿਵੇਂ ਫੁੱਲ ਰਿਹਾ ਕਿ ਵੀ ਅਸੀਂ ਖੋਲ ਲਿਆਗਾ ਕੋਈ ਕੰਪਲਿਕੀਸ਼ਨ ਹੁੰਦੀ ਆ ਉਹਦੀ ਵੀ ਨਾਲ ਦੀ ਨਾਲ ਵੀਡੀਓ ਬਣੋ ਉਹ ਸਾਡੇ ਕੋਲ ਸਾਰੀ ਹੈ ਉਹਨੂੰ ਉੱਚ ਉਹ ਉਸ ਨੂੰ ਕੋਈ ਕੋਈ ਨਾ ਉਹਨੂੰ ਉਹਨੂੰ ਹੀ ਚੇਂਜ ਕਰ ਸਕਦਾ ਨਾ ਉਹਨੂੰ ਐਡਿਟ ਕਰ ਸਕਦਾ ਉਹ ਉਵੇਂ ਦੀ ਉਵੇਂ ਮਸ਼ੀਨ ਦੇ ਵਿੱਚ ਪਈ ਰਹਿੰਦੀ ਹੈ ਕਿਹੜੇ ਕੰਮ ਕਰਨ ਦੇ ਜਿਹੜੇ ਇੰਸਟਰੂਮੈਂਟ ਹਨ ਨਾ ਜਿਹੜੀਆਂ ਚੀਜ਼ਾਂ ਆਈਆਂ ਉਹ ਅਸੀਂ ਮਿਲੀਮੀਟਰ ਜਿੰਨਾ ਸਭ ਤੋਂ ਵੱਡਾ ਸਟੈਂਡ ਹੁੰਦਾਗਾ ਆਮ ਤੌਰ ਤੇ 4/48 ਦਾ ਹੁੰਦਾ ਹੈ ਯਾਨੀ ਕਿ 4 ਮਿਲੀਮੀਟਰ ਮੋਟਾ ਵੱਤ ਤੋਂ ਵੱਧ ਸਟੈਂਡ ਹੁੰਦਾ ਹੈ ਵੀਰਪਾਲ ਕੋਰ ਮੇਰਾ ਨਾਮ ਆ ਅਸੀਂ ਬਾਬਾ ਦੀਪ ਸਿੰਘ ਨਗਰ 2 ਨੰਬਰ ਗਲੀ 'ਚ ਅਸੀਂ ਰਹਿਣ ਵਾਲੇ ਆ ਸਾਡੀ ਮਾਤਾ ਜੀ ਦੀ ਡੈਥ ਹੋਈ ਆ ਅਸੀਂ ਜਲਾਲਾਵਾੜ ਰੋਡ ਤੇ ਦਿੱਲੀ ਵਾਲਿਆਂ ਦੇ ਹਸਪਤਾਲ ਲੈ ਕੇ ਗਏ ਸੀ ਮਾਤਾ ਜੀ ਦੇ ਛਾਤੀ 'ਚ ਦਰਦ ਹੁੰਦਾ ਸੀਗਾ ਅਸੀਂ 4 ਵਜੇ 28 ਤਰੀਕ ਨੂੰ 4 ਵਜੇ ਅਸੀਂ ਹਸਪਤਾਲ ਲੈ ਕੇ ਗਏ ਆ ਅਸੀਂ ਜਦੋਂ ਲੈ ਕੇ ਗਏ ਸਾਨੂੰ ਕਹਿੰਦੇ ਵੀ ਖੂਨ ਪਤਲੇ ਦਾ ਇੰਜੈਕਸ਼ਨ ਲੱਗੂਗਾ ਅਸੀਂ ਕਹਾਂ ਚਲੋ ਲਾ ਦਿਓ ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ ਫਿਰ ਉਸ ਤੋਂ ਬਾਅਦ ਥੋੜਾ ਜਿਹਾ ਦਰਦ ਘਟ ਗਿਆ ਦਰਦ ਘਟਣ ਤੋਂ ਬਾਅਦ ਫਿਰ ਕਹਿੰਦੇ ਵੀ ਇਹਨਾਂ ਦੇ ਸਟੰਟ ਪੈਣਗੇ ਉਹਨਾਂ ਨੇ ਇਕੋ ਕੀਤੀ ਆ ਇੰਜੋਗ੍ਰਾਫੀ ਕੀਤੀ ਹੈਗੀ ਆ ਤੇ ਸਟੰਟ ਸਾਨੂੰ ਨਹੀਂ ਪਤਾ ਪਾਇਆ ਕਿੰਨੇ ਪਾਇਆ ਤੇ ਸਾਨੂੰ ਉਹਨਾਂ ਨੇ ਉਸ ਤੋਂ ਬਾਅਦ ਵੀਡੀਓ ਵਿਖਾਈ ਹੈਗੀ ਆ ਕਹਿੰਦੇ ਵੀ ਅਸੀਂ ਆ ਸਟੰਟ ਪਾ ਦਿੱਤੇ ਹੁਣ ਸਾਨੂੰ ਨਹੀਂ ਪਤਾ ਉਹ ਵੀਡੀਓ ਕੀਂਦੀ ਹੈਗੀ ਆ ਤੇ ਸਾਨੂੰ ਵੀਡੀਓ ਵਿਖਾਤੀ ਅਸੀਂ ਕਹਿੰਦੇ ਚਲੋ ਸਾਡੇ ਮਾਤਾ ਹੀ ਠੀਕ ਆ ਤੇ ਉਹ ਉਹਨਾਂ ਦੇ ਜਦੋਂ ਅਸੀਂ ਅੱਜ ਫੁੱਲ ਚੁਗਣ ਗਏ ਹੈਗੇ ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਤਾਰਾ ਨਿਕਲਿਆ ਸਾਨੂੰ ਨਹੀਂ ਪਤਾ ਉਹਨਾਂ ਨੇ ਉਹਦੇ ਨਾਲ ਕੀ ਕੀਤਾ ਆਸਮਾਨ ਸਾਰਾ ਉਹਨਾਂ ਕੋਲ ਵਿੱਚੋਂ ਨਿਕਲਿਆ ਅਸੀਂ ਫੁੱਲਾਂ ਚੁਗਿਆ ਅਸੀਂ ਤਾਂ ਠੀਕ ਕਰਾਉਣ ਵਾਸਤੇ ਗਏ ਸੀ ਸਾਨੂੰ ਕੀ ਪਤਾ ਸੀ ਸਾਡੀ ਮਾਤਾ ਨਾਲ ਲਗਾ ਕੁਝ ਕਰਨਾ ਇਹਨਾਂ ਨੇ ਕਿੰਨੇ ਪੈਸੇ ਲਏ ਕਿੰਨੀ ਉਮਰ ਸੀਗੀ 5 ਲੱਖ ਦਾ ਸਾਡਾ ਕਾਰਡ ਸੀ ਇਹਨਾਂ ਨੇ ਪੈਸੇ ਸਾਰੇ ਕੱਢ ਲਏ ਵਿੱਚੋਂ ਸਾਡੀ ਮਾਤਾ ਦੀ ਉਮਰ 1 ਘੱਟ 70 ਸਾਲ ਦੀ ਸੀ ਕਿੰਨੇ ਬੱਚੇ ਜੀ ਚਾਰ ਚਾਰ ਬੇਟੇ ਇੱਕ ਬੇਟੀ ਉਹਨਾਂ ਦੀ ਕੀ ਮੰਗ ਕਰਦੇ ਮੰਗ ਕਰਦੇ ਉਹਨਾਂ ਤੇ ਹੋਣਾ ਚਾਹੀਦਾ ਕੇਸ ਉਹਨਾਂ ਦਾ ਹਸਪਤਾਲ ਬੰਦ ਹੋਣਾ ਚਾਹੀਦਾ ਇਨਸਾਫ ਦੇਣਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੋ ਸਾਡੇ ਨਾਲ ਹੋਇਆ ਹੋਰ ਕਿਸੇ ਨਾਲ ਨਹੀਂ ਹੋਣਾ ਚਾਹੀਦਾ ਹੋਰ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ ਸਾਡੀ ਮਾਂ ਸਾਡੀ ਮਾਤਾ ਜਿਵੇਂ ਗਈਏ ਹੋਰ ਕਿਸੇ ਦਾ ਨਹੀਂ ਘਰ ਖਰਾਬ ਹੋਣਾ ਚਾਹੀਦਾ ਬਸ ਉਹਨਾਂ ਦਾ ਹਸਪਤਾਲ ਬੰਦ ਹੋਵੇ ਡਾਕਟਰ ਤੇ ਕੇਸ ਹੋਣਾ ਚਾਹੀਦਾ ਜਿਹੜੇ ਲੋਕਾਂ ਦੀਆਂ ਜ਼ਿੰਦਗੀਆਂ ਨਖੜਵਾੜ ਕਰਦੇ ਆ ਖਤਮ ਕਰੋ ਉਹਨਾਂ ਨੂੰ ਨੋ ਯੇ ਕਿਥੋਂ ਦੇ ਮੇਰਾ ਨਾਮ ਗੁਰਚਰਨ ਸਿੰਘ ਹੈ ਜੀ ਸ਼ਹੀਦ ਬਾਬਾ ਦੀਪ ਸਿੰਘ ਨਗਰ 2 ਨੰਬਰ ਗਲੀ ਚ ਅਸੀਂ ਰਹਿੰਦੇ ਆ ਜੀ ਮੇਰੀ ਮਾਤਾ ਇੰਦਰਜੀਤ ਕੌਰ ਜਿਸ ਤਰ੍ਹਾਂ ਪਹਿਲਾਂ ਮੇਰੇ ਮੈਸੇਜ ਨੇ ਦੱਸਿਆ ਜੀ ਵੀ ਸਵੇਰ ਅਸੀਂ ਚਾਰ ਦੇ ਜਾ ਕੇ ਐਡਮਿਟ ਕਰਾਇਆ ਜੀ ਦਿੱਲੀ ਹਸਪੀਟਲ ਉਹਨਾਂ ਦੇ ਪੇਨ ਹੁੰਦੀ ਸੀਗੀ ਛਾਤੀ ਦੇ ਵਿੱਚ ਡਾਕਟਰ ਸਾਹਿਬ ਨੇ ਚੈੱਕ ਕਰਵਾਇਆ ਉਹ ਕਹਿੰਦੇ ਵੀ ਖੂਨ ਪਤਲੇ ਦਾ ਪਹਿਲਾਂ ਇੰਜੈਕਸ਼ਨ ਲੱਗੂਗਾ ਦੋ ਉਹਨਾਂ ਨੇ ਇੰਜੈਕਸ਼ਨ ਲਾਏ ਆ ਕਹਿੰਦੇ ਵੀ ਇਹਦੇ ਵਿੱਚ ਤੁਹਾਡਾ 50 50 ਚਾਂਸ ਹੈ ਵੀ ਇਹ ਡੈਥ ਵੀ ਹੋ ਸਕਦੀ ਹੈ ਬਚ ਵੀ ਸਕਦੇ ਆ ਸਾਡੇ ਕੋਲ ਹੋਰ ਕੋਈ ਉਪਾਅ ਹੀ ਨਹੀਂ ਸੀ ਅਸੀਂ ਕਹੇ ਵੀ ਚਲੋ ਫਿਰ ਇਸ ਤਰ੍ਹਾਂ ਤੜਫੀ ਦੇਖ ਨਹੀਂ ਸਕਦੇ ਜੀ ਫਿਰ ਅਸੀਂ ਕਹੇ ਵੀ ਚਲੋ ਭਾਈ ਇੰਜੈਕਸ਼ਨ ਲਾ ਦਿਓ ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ ਪੇਨ ਥੋੜੀ ਜਿਹੀ ਘਟੀ ਉਸ ਤੋਂ ਬਾਅਦ ਇਹ ਕਹਿੰਦੇ ਵੀ ਸਹੀ ECG ਇਕੋ ਵਗੈਰਾ ਕਰਨੀ ਹੈਗੀ ਹੈ ਉਹ ਕੀਤੀ ਇਕੋ ਬਿਲਕੁਲ ਸਹੀ ਸੀ ਉਸ ਤੋਂ ਬਾਅਦ ਯੀਜੋਗ੍ਰਾਫੀ ਕੀਤੀ ਹੈ ਉਸ ਤੋਂ ਬਾਅਦ ਇਹ ਕਹਿੰਦੇ ਵੀ ਤੁਹਾਨੂੰ 72 ਘੰਟੇ ਦੇ ਵਿੱਚ ਵੀ ਸਮਾਂ ਜਿਹੜਾ ਹੈਗਾ ਉਹਦੇ ਵਿੱਚ ਤੁਸੀਂ ਵੀ ਜੇ ਇਹਨਾਂ ਦਾ 72 ਘੰਟੇ ਸਮਾਂ ਟੱਪ ਜਾਂਦਾ ਤਾਂ ਬਿਲਕੁਲ ਠੀਕ ਹੋ ਜਾਣਗੇ ਦੁਪਹਿਰੇ ਇਹਨਾਂ ਨੇ 3 ਵਜੇ ਆਪਰੇਸ਼ਨ ਕੀਤਾ ਜੀ ਰਾਤ ਨੂੰ 10 ਮਿੰਟ ਘੱਟ 12 ਵਜੇ ਮੇਰੀ ਮੰਮੀ ਬਹੁਤ ਤੜਫੀ ਐ ਪੂਰੀ ਨੀਲੀ ਬਾਹ ਹੋ ਗਈ ਉਹਨਾਂ ਦੀ ਪੂਰਾ ਸੋਜਿਸ਼ ਆ ਗਿਆ ਸਗੋਂ ਉਹਨਾਂ ਨੂੰ ਅਸੀਂ ਕਿਹਾ ਵੀ ਭਾਈ ਚੈੱਕ ਕਰੋ ਡਾਕਟਰ ਸਾਹਿਬ ਬਿਲਕੁਲ ਆਏ ਨਹੀਂ ਗਏ ਆਪ ਦਾ ਅੰਦਰ ਜੋ ਐਲਡੀ ਤੇ ਵੇਖ ਵੇਖ ਕੇ ਦੱਸੀ ਗਏ ਫੋਨ ਮਾਰੀ ਗਏ ਆਹ ਇੰਜੈਕਸ਼ਨ ਲਾ ਦਿਓ ਆਹ ਇੰਜੈਕਸ਼ਨ ਲਾ ਦਿਓ 15 20 ਇਹਨਾਂ ਨੇ ਦਸਾਂ ਮਿੰਟਾਂ ਦੇ ਵਿੱਚ ਇੰਜੈਕਸ਼ਨ ਲਾ ਤੇ ਮੇਰੀ ਮਾਂ ਤੜਫ ਤੜਫ ਕੇ ਮਰ ਗਈ ਕਹਿੰਦੇ ਹਾਰਟ ਫੇਲ ਹੋ ਗਿਆ ਜੀ ਬਹੁਤ ਮਾੜੀ ਸਥਿਤੀ ਨਾਲ ਇਹਨਾਂ ਨੇ ਜਾਨੀ ਕਿ ਨਾ ਉੱਥੇ ਕੋਈ ਸਫਾਈ ਵਗੈਰਾ ਦਾ ਧਿਆਨ ਹੈ ਜੀ ਤੇ ਮੇਰੀ ਮੰਮੀ ਦੀ ਡੈਥ ਹੋ ਗਈ ਆ ਸਮਾਨ ਨਿਕਲਿਆ ਜੀ ਸਾਨੂੰ ਤਾਂ ਬਿਲਕੁਲ ਪਤਾ ਨਹੀਂ ਸੀ ਅਸੀਂ ਕਹਾਂ ਚਲੋ ਜੋ ਰੱਬ ਦਾ ਭਾਣਾ ਇਹਨਾਂ ਨੇ ਸਾਨੂੰ ਕਿਹਾ ਸੀ 72 ਘੰਟੇ ਸਿਗਨੇਚਰ ਵਗੈਰਾ ਇਹਨਾਂ ਨੇ ਸਾਥੋਂ ਪਹਿਲਾਂ ਲੈ ਲੈ ਜੀ ਤੇ ਅਸੀਂ ਕਹੇ ਵੀ ਚਲੋ ਰੱਬ ਦਾ ਭਾਣਾ ਚਲੋ ਹੋ ਗਿਆ ਹੋਊਗਾ ਜੋ 72 ਘੰਟੇ ਇਹਨਾਂ ਨੇ ਕਿਹਾ ਹੀ ਹੈ ਅਸੀਂ ਬਿਲਕੁਲ ਸਾਨੂੰ ਇਸ ਬਾਰੇ ਕੋਈ ਹੈ ਹੀ ਨਹੀਂ ਸੀਗਾ ਜੀ ਜਦੋਂ ਅਸੀਂ ਸੰਸਕਾਰ ਤੋਂ ਬਾਅਦ ਅੱਜ ਫੁੱਲ ਚੁਗਣ ਗਏ ਆ ਜੀ ਤੇ ਫੁੱਲਾਂ ਦੇ ਵਿੱਚੋਂ ਆਹ ਸਮਾਨ ਨਿਕਲਿਆ ਜੀ ਸਾਨੂੰ ਤਾਂ ਫਿਰ ਅਸੀਂ ਹfte ਬੱਕੇ ਰਹਿ ਗਏ ਵੀ ਵਿਚ ਅਖੀਰ ਤੋਂ ਉਹਨਾਂ ਦੀ ਡੈਥ ਹੋ ਗਈ ਜੀ ਰਾਤ ਨੂੰ 12 ਵਜੇ ਦੇ ਲਗਭਗ ਜੀ ਸੋ ਅਸੀਂ ਮੰਗਿਆ ਜੀ ਚਾਹੁੰਦੇ ਆ ਜੀ ਵੀ ਜੋ ਸਾਡੇ ਨਾਲ ਹੋਇਆ ਸਾਡੀ ਮਾਤਾ ਤੇ 69 70 ਸਾਲ ਦੀ ਸੀ ਕਈ ਵਾਰੀ ਕੀ ਹੁੰਦਾ ਜੀ ਇੱਕੋ ਬੱਚਾ ਤਿੰਨ ਚਾਰ ਬੱਚੇ ਹੁੰਦੇ ਪਰਿਵਾਰ ਦੇ ਯੰਗ ਏਜ ਦੇ ਵਿੱਚ ਕੋਈ ਲੇਡਸ ਵੀ ਹੋ ਸਕਦੀ ਹੈ ਕੋਈ ਮੈਨ ਵੀ ਹੋ ਸਕਦਾ ਹੈਗਾ ਤਾਂ ਵੀ ਹੋਰ ਕਿਸੇ ਨਾਲ ਇਹ ਨਾ ਕੋਈ ਹੋਵੇ ਵੀ ਜਿਨ੍ਹਾਂ ਦੇ 4 ਜਨਾਂ ਦਾ ਇੱਕ ਪਿਓ ਹੀ ਕਮੋਣ ਵਾਲਾ ਹੋਵੇ ਉਹ ਵੀ ਵਿਚਾਰਾ ਤੁਰ ਜਾਵੇ ਤਾਂ ਉਹਨਾਂ ਪਰਿਵਾਰ ਦਾ ਕੀ ਬਣੂਗਾ ਸੋ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਹੋਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਕਿ ਇਸ ਹਸਪਤਲ ਤੋਂ ਬਚਿਆ ਜਾਏ ਇਹ ਜਲਾਦ ਹੈ ਕੋਈ ਡਾਕਟਰ ਨਹੀਂ ਹੈ ਧੰਨਵਾਦ ਜੀ ਮੈਂ ਮੇਰਾ ਨਾਮ ਹੀ ਡਾਕਟਰ ਗੌਰਵ ਡਾਕਟਰ ਇੱਕ ਪੇਸ਼ੈਂਟ ਸੀਗੇ ਲੇਡੀਜ਼ ਕੁਝ ਕਾਫੀ ਹਮਤਿਓ ਉਹਨੇ ਦੱਸੋ ਜਲਦੀ ਕਿ ਉਹਨੇ ਜਦੋਂ ਫੋਨ ਚੁੱਕਣ ਜਾਂਦੇ ਸਟਾਫ ਤੋਂ ਪੁੱਛਿਆ ਹਾਂ ਜੀ। ਤੋਂ ਉਹ ਜਿਹੜਾ ਇਸਟਰੋਲਰਸ ਮਾਮਲਾ ਹੈਦਾ ਕਿ ਉਹ ਅਲਿਗੇਸ਼ਨ ਲਗਾ ਰਹੇ ਨੇ ਕਿ ਜੋ ਸਾਡੇ ਪੀਜੀ ਦਾ ਅਸੀਂ ਪੀਜੀ ਕਰਾਇਆ ਸੀ ਤੇ ਉਹ ਸਮਾਨ ਡਾਕਟਰ ਵੱਲੋਂ ਵਿੱਚ ਛੱਡ ਦਿੱਤਾ ਗਿਆ। ਕੀ ਮਾਮਲਾ ਕੀ ਹੈ? ਦੇਖੋ ਇਹ ਜਿਹੜੀ ਅਸੀਂ ਐਂਜਿਓਗ੍ਰਾਫੀ ਕਰਦੇ ਆ ਜਾਂ ਐਂਜੋਪਲਾਸਟੀ ਕਰਦੇ ਸਾਡੇ ਦੇ ਵਿੱਚ ਇੱਕ ਇੱਕ ਬਹੁਤ ਵਧੀਆ ਚੀਜ਼ ਹੁੰਦੀ ਹੈ ਕਿ ਸਾਰਾ ਕੁਝ ਜੋ ਵੀ ਅਸੀਂ ਪ੍ਰੋਸੀਜਰ ਕਰਦੇ ਆ ਨਾ ਇੱਕ ਇੱਕ ਸਟੈਪ ਆ ਨਾ ਉਹਦੀ ਵੀਡੀਓ ਬਣਦੀ ਹੈ। ਪੇਸ਼ੈਂਟ ਦੇ ਅੰਦਰ ਕੀ ਹੋ ਰਿਹਾ ਕਿੱਥੇ ਕਿਹੜੀ ਤਾਰ ਜਾ ਰਹੀ ਹੈ ਕਿੱਥੇ ਕਿਹੜਾ ਸਟੈਂਡ ਪੈ ਰਿਹਾ ਕਿਵੇਂ ਫੁੱਲ ਰਿਹਾ ਕਿ ਵੀ ਅਸੀਂ ਖੋਲ ਲਿਆਗਾ ਕੋਈ ਕੰਪਲਿਕੀਸ਼ਨ ਹੁੰਦੀ ਆ ਉਹਦੀ ਵੀ ਨਾਲ ਦੇ ਨਾਲ ਵੀਡੀਓ ਬਣ ਉਹ ਸਾਡੇ ਕੋਲ ਸਾਰੀ ਹੈ ਉਹਨੂੰ ਉਸ ਨੂੰ ਕੋਈ ਨਾ ਉਹਨੂੰ ਮੈਂ ਉਹਨੂੰ ਹੀ ਚੇਂਜ ਕਰ ਸਕਦਾ ਨਾ ਉਹਨੂੰ ਐਡਿਟ ਕਰ ਸਕਦਾ ਉਹ ਵੀ ਦੀ ਉਵੇਂ ਮਸ਼ੀਨ ਦੇ ਵਿੱਚ ਪਈ ਰਹਿੰਦੀ ਹੈ ਇੱਕ ਤੱਕ ਅਸੀਂ ਉਹ ਦੇਖ ਕੇ ਤੁਹਾਨੂੰ ਦੱਸ ਸਕਦੇ ਆ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਉਹ ਵੀਡੀਓ ਕੀ ਹੁੰਦੀ ਹੈ ਉਹ ਐਕਸ ਰੇ ਹੁੰਦੀ ਹੈ ਇੱਕ ਤਰ੍ਹਾਂ ਦਾ ਐਕਸ-ਰੇ ਹੁੰਦੀ ਆ ਸਿਨੇ ਸਿਨੇ ਹੁੰਦਾਗਾ ਐਕਸ-ਰੇ ਹੁੰਦਾਗਾ ਤੁਹਾਨੂੰ ਪਤਾ ਵੀ ਕੋਈ ਵੀ ਆ ਸਟੀਲ ਦੀ ਚੀਜ਼ ਆ ਜਿਸ ਤਰ੍ਹਾਂ ਦੀ ਵੀ ਉਹਨਾਂ ਦੀਆਂ ਗੱਡੀਆਂ ਮੈਟਲ ਦੀਆਂ ਹੀ ਆ ਨਾ ਤੁਹਾਨੂੰ ਦਿਖਦੀ ਹੋਣੀ ਕੋਈ ਪਲਾਸਟਿਕ ਤਾਂ ਹੈ ਨਹੀਂਗਾ ਇਹੇ ਜੇ ਕੁਝ ਵੀ ਇਦਾਂ ਦਾ ਰਹਿੰਦਾ ਸੀਗਾ ਤਾਂ ਉਸ ਮਸ਼ੀਨ ਦੇ ਵਿੱਚ ਵੈਸੀ ਤੁਹਾਨੂੰ ਦਿਖ ਜਾਣਾ ਸੀਗਾ ਕਿਉਂਕਿ ਉਹ ਵੀ ਇੱਕ ਤਰ੍ਹਾਂ ਦਾ ਐਕਸ-ਰੇ ਹੁੰਦੇ ਕੋਈ ਵੀ ਮੈਟਲ ਦੀ ਚੀਜ਼ ਉਹਦੇ ਵਿੱਚ ਦੇਖੀ ਜਾਂਦੀ ਹੈਗੀ ਹੈ ਪਹਿਲੀ ਗੱਲ ਤਾਂ ਉਹ ਇਹ じゃ ਕੁਝ ਵੀ ਨਹੀਂ ਹੈਗਾ ਉਹ ਆਪਾਂ ਵੀਡੀਓ ਦੇਖ ਕੇ ਪ੍ਰੂਫ ਕਰ ਸਕਦੇ ਆ ਆਪਣੇ ਕੋਲ ਪ੍ਰੂਫ ਵੀ ਹੈ ਉਹਦੇ ਵਿੱਚ ਹੀ ਪਿਆਗਾ ਵੀਡੀਓ ਤਾਂ ਜਿਵੇਂ ਹਰ ਕੇਸ ਲਈ ਅਸੀਂ ਕਰਦੇ ਆ ਦੂਸਰਾ ਇਹ ਹਾਂਜੀ ਕੀ ਤੁਹਾਨੂੰ ਕੋਈ ਕਨਫਰਮਾਈਜ਼ ਹੈ ਟ੍ਰੀਟਮੈਂਟ ਪੇਸ਼ੈਂਟ ਪੁਰਾਣਾ ਪੇਸ਼ੈਂਟ ਹੈਗਾ ਜੀ 1 ਸਾਲ ਪਹਿਲਾਂ ਉਹਨਾਂ ਦੀ ਤਿੰਨ ਨਾੜਾਂ 'ਚ ਬਲੌਕਿੰਗ ਹੈਗੀ ਸੀ ਕਾਫੀ ਇੱਕ ਪੁਰਾਣੀ ਬੰਦ ਸੀ 100% ਨਾੜ ਉਹਨਾਂ ਨੂੰ ਉਦੋਂ ਕਿਹਾ ਗਿਆ ਸੀਗਾ ਡਾਕੂਮੈਂਟਡ ਐਂਜਿਓਗ੍ਰਾਫੀ ਕਰ ਤੋਂ ਬਾਅਦ 1 ਸਾਲ ਪਹਿਲਾਂ ਕਿ ਤੁਸੀਂ ਇਹਨਾਂ ਦੀ ਟਾਈਮ ਨਾਲ ਜਲਦੀ ਬਾਈਪਾਸ ਕਰਵਾ ਲਓ ਜ਼ਿਆਦਾ ਪ੍ਰੋਬਲਮ ਹੈਗੀ ਆ ਮਾਤਾ ਜੀ ਦੀ ਤੇ ਇਹ ਆ ਦਵਾਈਆਂ ਲੋ ਨਾ ਉਹਨਾਂ ਨੇ ਦਵਾਈਆਂ ਵੀ ਨਹੀਂ ਲੈਂਤੀਆਂ ਤੇ ਬਾਈਪਾਸ ਵੀ ਨਹੀਂ ਕਰਾਈ ਤੇ ਜਿਸ ਤਰ੍ਹਾਂ ਡਾਕਟਰ ਸੀਗਾ 1 ਸਾਲ ਤੱਕ ਉਹ ਚੱਲਦੇ ਫਿਰਦੇ ਰਿਹਾ ਉਸ ਤੋਂ ਬਾਅਦ ਹੁਣ ਆ ਕੇ ਅਟੈਕ ਆ ਗਿਆ ਮੇਜਰ ਅਟੈਕ ਆਇਆ ਮੇਜਰ ਅਟੈਕ ਆਉਣ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਪਹੁੰਚਿਆ ਉਸ ਟਾਈਮ ਤੇ ਕਾਫੀ ਹਾਲਤ ਖਰਾਬ ਸੀ ਦਿਲ ਵੀ ਵੀਕ ਹੋ ਚੁੱਕਿਆ ਸੀਗਾ ਉਹਨਾਂ ਦਾ ਕਾਫੀ ਕਮਜ਼ੋਰ ਹੋ ਚੁੱਕਿਆ ਸੀ ਜਿਵੇਂ ਕਿ ਵੀ ਅਸੀਂ ਉਹਨਾਂ ਨੂੰ ਮੈਡੀਸਿਨ ਦੇ ਨਾਲ ਸੈਟਲ ਕੀਤਾ ਫਿਰ ਐਂਜਿਓਗ੍ਰਾਫੀ ਕੀਤੀ ਐਂਜਿਓਗ੍ਰਾਫੀ ਚ ਉਹ ਹੀ ਨਾੜਾਂ ਬੰਦ ਨਿਕਲੇ ਆ ਉਹਦੇ ਵਿੱਚ ਜਿਹੜੀ ਅਟੈਕ ਵਾਲੀ ਨਾੜ ਸੀ ਉਹ ਅਸੀਂ ਇਹਨਾਂ ਨੂੰ ਕਹੇ ਸੀ ਖੋਲਾਂਗੇ ਖੋਲਣ ਦੀ ਕੋਸ਼ਿਸ਼ ਕਰਾਂਗੇ ਉਹ ਅਸੀਂ ਸਟੈਂਟ ਪਾ ਕੇ ਖੋਲੀ ਵਧੀਆ ਰਿਜ਼ਲਟ ਆਇਆ ਖੁੱਲ ਗਈ ਨਾੜ ਉਸ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਬਾਹਰ ਆਈਸੂ ਚ ਭੇਜਤਾ ਪੇਸ਼ੈਂਟ ਵਧੀਆ 24 ਘੰਟੇ ਤਾਲਿਕੰਟੇ ਵਧੀਆ ਰਹਿਗਾ ਉੱਥੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਕਿ ਪੇਸ਼ੈਂਟ ਨੂੰ ਕੋਈ ਦਿੱਕਤ ਹੋਵੇ ਜਿੰਨਾ ਹੀ ਸਵਾਨ ਜੇ ਉਹ ਦਿਖਾ ਰਹੇ ਹੈਗਾ ਇੰਨਾ ਹੋਵੇ ਤਾਂ ਪੇਸ਼ੈਂਟ ਦਾ ਤਾਂ ਜ਼ਿੰਦਾ ਰਹਿਣਾ ਬੜਾ ਮੁਸ਼ਕਿਲ ਲੱਗੇਗਾ ਮੰਤਾ ਕੋਈ ਜਿਤਨਾ ਬਰਾਬਰ ਸੀ ਵੀ ਬੇਕੇ ਸਮਾਨ ਨਿਕਲਿਆ ਕੀ ਲੱਗਦਾ ਤੁਹਾਨੂੰ ਕੀ ਉਹ ਦੇਖੋ ਸਾਨੂੰ ਤਾਂ ਨਹੀਂ ਲੱਗਦਾ ਕਿ ਕੁਝ ਖਾਸ ਹੋਣਾ ਚਾਹੀਦਾਗਾ ਵੀ ਸਾਡੇ ਨਾਲ ਰਿਲੇਟਡ ਤਾਂ ਅਸੀਂ ਤੁਹਾਨੂੰ ਇੱਕ ਤਾਂ ਇਹ ਵੀਡੀਓ ਵੀ ਦਿਖਾਵਾਂਗੇ ਐਕਸ-ਰੇ ਦੀ ਜਿਹੜੀ ਤੁਹਾਨੂੰ ਜਿਸ ਜਿਹੜੀ ਸਾਰੀ ਬੋਡੀ ਦੇ ਥਰੂ ਐਂਡ ਥਰੂ ਐਕਸ-ਰੇ ਹੋ ਜਾਂਦਾ ਹੈਗਾ ਕੁਝ ਵੀ ਹੋਵੇ ਪਤਾ ਲੱਗ ਜਾਂਦਾ ਹੈਗਾ ਠੀਕ ਹੈ ਪਲੱਸ ਸਰਟਿਫਾਈਡ ਕੰਮ ਕਰਨ ਦੇ ਜਿਹੜੇ ਇਨਸਟਰੂਮੈਂਟ ਹਨ ਜਿਹੜੀ ਇਹ ਚੀਜ਼ਾਂ ਹੈਗੀਆਂ ਉਹ ਅਸੀਂ ਮਿਲੀਮੀਟਰ ਜਿੰਨੇ ਜਿਆਦਾ ਸਭ ਤੋਂ ਵੱਡਾ ਸਟੈਂਡ ਹੁੰਦਾਗਾ ਆਮ ਤੌਰ ਤੇ 4x48 ਦਾ ਹੁੰਦਾਗਾ ਯਾਨੀ ਕਿ 4 ਮਿਲੀਮੀਟਰ ਮੋਟਾ ਵੱਤ ਤੋਂ ਵੱਡਾ ਸਟੈਂਡ ਹੁੰਦਾਗਾ 4 ਮਿਲੀਮੀਟਰ ਜਿੰਨਾ ਜਿਹੜੀਆਂ ਸਾਡੀਆਂ ਵਾਇਰਸ ਹੁੰਦੀਆਂ ਉਹ 1 ਮਿਲੀਮੀਟਰ 1.5 ਮਿਲੀਮੀਟਰ ਦੀਆਂ ਹੁੰਦੀਆਂ ਹੈਗੀਆਂ ਕੋਈ ਵੀ ਸਮਾਨ ਆ ਸਾਡਾ ਮਤਲਬ ਕਿ 2mm 3mm ਤੋਂ ਜ਼ਿਆਦਾ ਨਹੀਂ ਹੁੰਦਾਗਾ ਤਾਂ ਇਸ ਤਰ੍ਹਾਂ ਦਾ ਜੀ ਕਿਸੇ ਦੇ ਰੱਬ ਨਾ ਕਰੇ ਕਿਸ ਦੇ ਵਿੱਚ ਕੁਝ ਰਹਿ ਵੀ ਜਾਂਦਾ ਨਾ ਤਾਂ ਉਹਨੂੰ ਰੱਬ ਨਾਲ ਮਿਲਣਾ ਤੁਸੀਂ ਆਪ ਸੋਚੋ ਇੰਨੀ ਵੱਡੀ ਬਾਡੀ 'ਚ ਇਸ ਤਰ੍ਹਾਂ ਦੇ ਫੁੱਲ ਚੁੱਕਦੇ ਆ ਤਾਂ ਕੀ ਮਿਲੂਗਾ ਇੱਕ ਜਿਵੇਂ ਮੰਨ ਲਓ ਇੱਕ ਧਾਗਾ ਹੈਗਾ ਧਾਗੇ ਵਰਗੀਆਂ ਚੀਜ਼ਾਂ ਨਾਲ ਅਸੀਂ ਇਹ ਸਾਰਾ ਕੁਝ ਕਰਦੇ ਆਂਗੇ ਧਾਗਾ ਹੈਗਾ ਸਟੈਂਟ ਇੱਕ ਬੜੀ ਛੋਟੀ ਪਤਲੀ ਜੀ ਜਾਲੀ ਹੁੰਦੀ ਹੈ ਸਟੈਂਟ ਉਸ ਦਾ ਇੰਨਾਂ ਚੀਜ਼ਾਂ 'ਚ ਮਿਲਣਾ ਬਹੁਤ ਹੀ ਹੀ ਉਹ ਹੋ ਗਿਆ ਇਸ ਜੋ ਵੀ ਮਿਲਿਆਗਾ ਉਹ ਬਿਲਕੁਲ ਵੀ ਸਾਡੇ ਪ੍ਰੋਸੀਜਰ ਨਾਲ ਬਿਲਕੁਲ ਵੀ ਰਿਲੇਟਡ ਨਹੀਂ ਹੈਗਾਗਾ ਕਿਸੇ ਤਰ੍ਹਾਂ ਵੀ ਇਹ ਕਿਹਨੇ ਟ੍ਰਿਕ ਨੂੰ ਤੁਹਾਡੇ ਕੋਲ ਆਇਆ ਸੀ ਉਹ ਕਿਹਨੇ ਟ੍ਰਿਕ ਨੂੰ ਮਾਰ ਲਈ ਉਹ ਦੇਥ ਕਿੱਥੇ ਹੋਈ ਇਹ ਸਾਡੇ ਕੋਲ ਅ ਮੈਂ ਤੁਹਾਨੂੰ ਦੱਸ ਦਿੰਨਾਗਾ ਇਹ ਸਾਡੇ ਕੋਲ 28 ਦੋ ਨੂੰ ਆਏ ਸੀਗੇ ਫ फेब्रुवारी ਨੂੰ ਤੇ ਇਹਨਾਂ ਦੀ ਡੈਥ 1 ਵਜੇ 1 ਵਜੇ ਕੇ 10 ਮਿੰਟ 1 ਵਜੇ ਰਾਤ ਨੂੰ 1 ਮਾਰਚ ਨੂੰ ਹੋਈ ਹੈ ਤੇ ਉਦੋਂ ਤੱਕ ਪੇਸ਼ੈਂਟ ਸਟੇਬਲ ਰਿਹਾ ਹੈਗਾਗਾ ਉਸ ਤੋਂ ਪਹਿਲਾਂ ਤੱਕ ਵੀ ਮਾਤਾ ਜੀ ਦੀ ਉਮਰ 60 ਸਾਲ ਦੀ ਲਿਖਵਾਈ ਗਈ ਹੈ ਜੀ 60 ਤੇ ਉਸ ਟਾਈਮ ਤੋਂ ਕਰ ਰਹੇ ਨੇ ਟਕਰਾਜ ਜੁਕਾ ਸਰਵਰ ਪਿਸਿਸ ਰਿਸਪਾਂਸ ਹੋਇਆ ਸਾਡੇ ਪੇਸ਼ੈਂਟ ਨੂੰ ਤੁਸੀਂ ਇਸ ਤਰ੍ਹਾਂ ਤੁਸੀਂ ਇਹ ਪੇਸ਼ੈਂਟ ਇਹ ਇਹੀ ਗੱਲ ਤੁਸੀਂ ਫੈਮਿਲੀ ਤੋਂ ਵੀ ਕਨਫਰਮ ਕਰ ਸਕਦੇ ਹੋ ਕਿ ਵੀ ਇਹਨਾਂ ਨੂੰ ਕੀ ਸਟੈਂਟ ਪਾਉਣ ਤੋਂ ਪਹਿਲਾਂ ਜਾਂ ਬਾਅਦ ਚ ਕੋਈ ਇਲਾਜੇ ਕਮੀ ਜਾਂ ਕੋਈ ਤਕਲੀਫ ਹੁੰਦੀ ਰਹੀ ਹੋਵੇ ਦੇਖੋ ਇੰਨਾ ਸਾਰਾ ਮੈਟਲ ਦੀਆਂ ਚੀਜ਼ਾਂ ਉਹ ਦਿਖਾ ਰਹੇ ਹੈਗੇ ਆ ਉਹ ਜੇ ਹੋਵੇ ਬੰਦੇ ਤੇ ਤਕਲੀਫ ਤਾਂ ਹੁੰਦੀ ਆ ਕੋਈ ਪੇਸ਼ੈਂਟ ਨੂੰ ਦਰਦ ਲਗਾਤਾਰ ਹੋ ਰਿਹਾ ਹੋਵੇ ਕੋਈ ਤਕਲੀਫ ਨਾਲ ਦੀ ਨਾਲ ਜ਼ਿਆਦਾ ਹੋ ਰਹੀ ਹੋਵੇ ਪੇਸ਼ੈਂਟ ਨੂੰ 24 ਘੰਟੇ ਬਾਅਦ ਸਟੈਂਟ ਪਾਉਣ ਤੋਂ ਬਾਅਦ ਇੱਕਦਮ ਹਾਰਟ ਅਰੈਸਟ ਹੋਇਆਗਾ ਉਹ ਵੀ ਇਸ ਕਰਕੇ ਹੋਇਆ ਹੋਗਾ ਕਿਉਂਕਿ ਦੂਜੀ ਨਾੜੀ ਨਦੀ ਬੰਦ ਸਕੇ ਪ੍ਰੋਬਲਮ ਸੀ ਬੇਸਿਕਲੀ ਜਿਹੜਾ ਆਈਡੀਅਲ ਟ੍ਰੀਟਮੈਂਟ ਸੀ ਜਿਹੜਾ ਬੈਸਟ ਟ੍ਰੀਟਮੈਂਟ ਸੀਗਾ ਉਹ ਅਸੀਂ 1 ਸਾਲ ਪਹਿਲੇ ਇਹਨਾਂ ਨੂੰ ਐਡਵਾਈਸ ਕੀਤਾ ਹੋਇਆ ਸੀ ਕਿ ਬਾਈਪਾਸ ਕਰਵਾਓ ਦੇਖੋ ਇਸ ਇਹ ਐਲ ਏ ਡੀ ਨਾਮ ਦੀ ਨਾੜ ਹੁੰਦੀ ਹੈ ਲੈਫਟ ਇੰਟੀਰੀਅਰ ਡਿਸੈਂਡਿੰਗ ਨਾਮ ਦੀ ਇਹ ਕਾਫੀ ਮੇਨ ਨਾੜ ਹੁੰਦੀ ਹੈ ਗੇ ਬਾਡੀ ਦੀ ਇਸ ਦੇ ਵਿੱਚ ਮੇਜਰ ਅਟੈਕ ਆਇਆ ਸੀ ਮੇਜਰ ਅਟੈਕ ਇਹਦੇ 100% ਸ਼ੁਰੂ ਤੋਂ ਹੀ 100% ਬੰਦ ਹੋਣ ਕਰਕੇ ਆਇਆ ਸੀ ਜਦੋਂ ਇਹਦੀ ਐਂਜਿਓਗ੍ਰਾਫੀ ਕੀਤੀ ਗਈ ਇਹ ਕਾਫੀ ਸ਼ੁਰੂ ਤੋਂ ਲੈ ਕੇ ਮਿਡ ਤੱਕ ਇਹਦੇ ਵਿੱਚ ਡਿਜ਼ੀਜ਼ ਸੀ ਜਿਹਨੂੰ ਸਟੈਂਡ ਪਾ ਕੇ ਸਹੀ ਕੀਤਾ ਗਿਆ ਇਹਦੇ ਵਿੱਚ ਵਧੀਆ ਫਲੋ ਆਇਆ ਵਧੀਆ ਰਿਜ਼ਲਟ ਆਇਆ ਲੇਕਿਨ ਜਿਹੜੀ ਆ ਆਰ ਸੀ ਏ ਨਾਮ ਦੀ ਨਾੜੀ ਹੈ ਨਾ ਦੀ ਦੂਸਰੀ ਉਹ ਪਹਿਲਾਂ ਤੋਂ ਹੀ ਪੁਰਾਣੀ ਸੀ 100% ਬੰਦ ਪਈ ਸੀ ਉਹਦਾ ਅਮਰਜੈਂਸੀ एएल6 ਦਾ ਇਹਦੇ ਵਿੱਚ ਵੀ ਬਲੋਕੇਜ ਸੀਗੀ ਤਾਂ ਕੁੱਲ ਮਿਲਾ ਕੇ ਇਹਨਾਂ ਦਾ ਬਾਈਪਾਸ ਜੇ ਪੇਸ਼ੈਂਟ ਸਟੇਬਲ ਹੋਵੇ ਅਟੈਕ ਨਾ ਆਇਆ ਹੋਵੇ ਫਿਰ ਤਾਂ ਪੇਸ਼ੈਂਟ ਨੂੰ ਬਾਈਪਾਸ ਕਰਿਆ ਜਾਂਦਾ ਹੈ ਜਿਵੇਂ ਆਸੀ ਕਿ ਸਮਝਾਇਆ ਸੀ ਇਹਨਾਂ ਨੂੰ ਲੇਕਿਨ ਜਦ ਅਮਰਜੈਂਸੀ ਹੁੰਦੀ ਹੈ ਪੇਸ਼ੈਂਟ ਦੀ ਹਾਲਤ ਖਰਾਬ ਹੁੰਦੀ ਆ ਹਾਰਟ ਦਾ ਹੀ ਪੰਪਿੰਗ ਵੀਕ ਹੋ ਚੁੱਕੀ ਹੁੰਦੀ ਆ ਹਾਰਟ ਅਟੈਕ ਕਰਕੇ ਉਦੋਂ ਅਮਰਜੈਂਸੀ ਦੇ ਵਿੱਚ ਸਿਰਫ ਉਹ ਨਾੜ ਖੋਲੀ ਜਾਂਦੀ ਹੈ ਜਿਹਦੇ ਵਿੱਚ ਅਟੈਕ ਆਇਆ ਹੈ ਕੋਸ਼ਿਸ਼ ਇਹ ਕੀਤੀ ਜਾਂਦੀ ਹੈ ਕੰਡੀਸ਼ਨ ਜੇ ਕੰਡੀਸ਼ਨ ਪੇਸ਼ੈਂਟ ਦੀ ਬਹੁਤ ਸਟੇਬਲ ਹੋਵੇ ਵਧੀਆ ਹੋਵੇ ਫਿਰ ਦੂਜੀਆਂ ਵੀ ਖੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਜੇ ਪੇਸ਼ੈਂਟ ਦੀ ਕੰਡੀਸ਼ਨ ਬਹੁਤ ਮਾੜੀ ਆ ਤਾਂ ਫਿਰ ਇੱਕ ਹੀ ਨਾੜ ਨੂੰ ਖੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਨੂੰ ਖੋਲ ਕੇ ਸਾਨੂੰ ਬਾਕੀ ਸਭ ਟਰੀਟਮੈਂਟ ਦੇ ਉੱਤੇ ਰੱਖਿਆ ਜਾਂਦਾ ਸਰ 24 ਘੰਟੇ ਸਟੇਬਲ ਵੀ ਰਹੇ ਮਤਲਬ ਬਿਲਕੁਲ ਸਟੇਬਲ ਰਹੇ ਆ ਪੇਸ਼ੈਂਟ ਨੇ ਖਾਇਆ ਪੀਆ ਵੀ ਆ ਪੇਸ਼ੈਂਟ ਨੂੰ 10 ਵਾਰ ਅਸੀਂ ਪੁੱਛਿਆ ਹੋਊਗਾ ਕਿਤਨੀ ਵਾਰਾਉਂਡ ਹੋਇਆ ਸਟਾਫ ਸਾਰਾ ਕੁਝ ਹੈਗਾ ਸਭ ਨੇ ਪੁੱਛਿਆ ਇੱਕ ਵਾਰੀ ਵੀ ਉਹਨਾਂ ਨੇ ਐ ਨਹੀਂ ਦੱਸਿਆ ਕਿ ਮੈਨੂੰ ਕੋਈ ਤਕਲੀਫ ਹੈ ਜਸਟ ਇਹਨਾਂ ਦੀ ਡੈਥ ਤੋਂ ਕੁਝ ਟਾਈਮ ਪਹਿਲਾਂ 10 ਮਿੰਟ ਪਹਿਲਾਂ ਉਹਨਾਂ ਨੇ ਪ੍ਰੋਬਲਮ ਸ਼ੁਰੂ ਕੀਤੀ ਤੇ ਇਹ ਸਾਰਾ ਕੁਝ ਸਡਨ 10 ਮਿੰਟਾਂ ਵਿੱਚ ਹੀ ਹੋ ਗਿਆ ਕਿਸੇ ਨੂੰ ਸਾਨੂੰ ਟਾਈਮ ਹੀ ਨਹੀਂ ਮਿਲਿਆ ਜੀ